ਮੈਨੂੰ ਹੋ ਗਏ ਵੀਰੇ 10 ਕੁ ਮਿੰਟ ਹੋ ਗਏ।
ਜੇਬ 'ਚ ਕੀ ਹੈ ਤੇਰੇ 'ਚ? ਕੱਢ ਜੇਬ ਲੈਂਟਰ ਕਾਹਦੇ ਵਾਸਤੇ ਪਾਇਆ?
ਮਾਰ।
ਕੱਢ, ਕੱਢ ਜੇਬ 'ਚ ਕੱਢ, ਜਿਹੜਾ ਕੋਈ ਹੈਗਾ ਜੇਬ 'ਚ ਕੱਢ।
ਚਲੋ ਛੱਡੋ, ਇਹ ਤੇ ਕਾਹਤੋਂ ਵਾਲੇ ਵੀਰੇ ਆਹ ਬਾਥਰੂਮ ਹੀ ਆਇਆ।
ਕਿੱਥੇ ਕੀ ਆ ਤੂੰ ਹੈਗੀ ਆ? ਬਾਥਰੂਮ ਤੋਂ ਆਇਆ ਨੀ ਲੱਗਿਆ ਤੇਰਾ ਚਿੱਟਾ ਏ।
ਚਲੋ ਕੁਛ ਵੀ ਲਾਓ ਚਲੋ।
ਕੱਢ ਜੇਬ 'ਚ ਕੀ ਆ ਉਹਦਾ?
ਇਹ ਤਾਂ ਵੀਰੇ ਕੁਛ ਹੋਈ, ਆਪਾਂ ਕਿਹੜਾ ਤੈਨੂੰ ਮਰਜ਼ੀ ਲਾਇਆ, ਪਰ ਖੜੇ ਤੁਹਾਨੂੰ ਮਿਲੇ ਆ।
ਕੱਢ, ਕੱਢ ਜੇਬ 'ਚ ਕੱਢ ਕੇ ਦੱਸ। ਕੱਢ, ਕੱਢ ਆ ਸੈਂਚ ਵੀ ਕੱਢ ਜੇਬ 'ਚੋਂ।
ਹੌਲੇ ਹੌਲੇ।
ਕੱਢ ਸੈਂਚ, ਕੱਢ ਜੇਬ 'ਚੋਂ।
ਉਹ ਵੀਡੀਓ ਬਣਾਈ ਜਾਂਦਾ ਉਹ।
ਮੇਰੀ ਗੱਲ ਸੁਣ, ਸੈਂਚ ਕੱਢ, ਸੈਂਚ ਕੱਢ, ਪੁਲਿਸ ਨੂੰ ਲਾ ਮੜਿਆ।
ਵੀਡੀਓ ਸਹੀ
ਕਬੀਰ ਬਾਈ ਸਾਈਡ ਤੇ।
ਨਹੀਂ ਨਾ ਵੀਰੇ, ਮਾਫੀ ਮੰਗ ਲੈਣਾ ਜੀ।
ਮੇਰੀ ਗੱਲ ਸੁਣ ਲੈ, ਰੱਖ ਲੈ ਇੱਥੇ, ਰੱਖ ਲੈ। ਮੈਂ ਨਹੀਂ, ਕੱਢ ਬਾਹਰ ਇਹਨੂੰ। ਰੱਖ ਦੇ।
ਆ ਆ ਲੈ।
ਨਹੀਂ, ਤੈਨੂੰ ਐ ਨਹੀਂ ਪਤਾ ਕਰਨ ਕੀ ਆਇਆ ਤੂੰ?
ਨਾ ਮਾਰੀ ਨਾ ਵੀਰੇ, ਮੈਂ ਸੌਰੀ ਮੰਗ ਲਗਾ, ਮਾਫੀ ਮੰਗਣ ਲੱਗਾ।
ਨਹੀਂ, ਕੀ ਕਰਨਾ ਹੈ ਤੂੰ? ਕੀ ਕਰਨਾ ਹੈ ਕੀ ਤੂੰ?
ਬਾਥਰੂਮ ਨਹੀਂ ਕਰਨ ਆਇਆ ਸੀ, ਕੁਝ ਨਹੀਂ ਕੀਤਾ ਤਾਂ ਫੜਿਆ ਮਿਲਿਆ ਤੈਨੂੰ ਮੈਂ ਵੀਰੇ ਕੁਝ ਨਾ ਮੋੜ ਵੀਰੇ, ਮੈਂ ਮਾਫੀ ਮੰਗਦਾ ਇਸ ਚੀਜ਼ ਦੀ।
ਨਹੀਂ, ਆ ਬਾਥਰੂਮ ਕਰਨਾ ਹੈ ਤੂੰ? ਨਹੀਂ, ਆ ਬਾਥਰੂਮ ਕਰਨਾ ਹੈ ਤੂੰ? ਨਹੀਂ, ਆ ਤੂੰ ਬਾਥਰੂਮ ਕਰਨਾ ਹੈ ਤੇ?
ਚਲੋ ਮਾਫੀ ਮੰਗਦਾ ਇਸ ਚੀਜ਼ ਦੀ, ਸੌਰੀ।
ਹੈ? ਨਹੀਂ, ਕੀ ਕਰਨਾ? ਪੁਲਿਸ ਨੂੰ ਲਾ ਫੋਨ ਯਾਰ, ਪੁਲਿਸ ਨੂੰ ਲਾ ਫੋਨ ਮੜਿਆ। ਲਾ ਲਾ, ਪੁਲਿਸ ਨੂੰ ਲਾ ਫੋਨ ਮੜਿਆ।
ਬਾਥਰੂਮ ਨਹੀਂ ਮੈਂ ਮੰਗਦਾ ਜੀ, ਰਹਿਣ ਦੇ ਭਰਾ, ਰਹਿਣ ਦੇ।
ਉਹ ਤੇਰਾ ਫਾਇਦਾ ਹੀ ਹੋਊਗਾ ਕੰਜਰਾ, ਤੇਰਾ ਫਾਇਦਾ ਹੀ ਹੋਊਗਾ।
ਨਾ ਵੀਰੇ, ਸੌਰੀ, ਅੱਗੇ ਤੋਂ ਨਹੀਂ ਆਉਂਦਾ ਗਾ।
ਨਹੀਂ, ਹੁਣ ਇੱਥੇ ਜੇ ਮੈਂ ਤੈਨੂੰ ਇੱਥੇ ਮੇਰੀ ਇੱਕ ਮਿੰਟ ਮੇਰੀ ਗੱਲ ਸੁਣ ਲੈ, ਮਾਰ ਮਾਰ ਚਪੇੜ।
ਹਾਂਜੀ।
ਜਿਹੜੀ ਕੱਲ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀਗੀ ਨਿਊਜ਼ ਵੀ ਇੱਕ ਲੜਕਾ ਜਿਹੜਾ ਉਹ ਗੁਰਦੁਆਰੇ ਦੇ ਵਿੱਚ ਜਿਹੜਾ ਹੈਗਾ ਉਹ ਡਰੱਗ ਲੈ ਰਿਹਾ ਸੀਗਾ ਔਰ ਉੱਥੇ ਦੇ ਪ੍ਰਬੰਧਕਾਂ ਨੇ ਉਹਨੂੰ ਫੜਿਆ ਸੀਗਾ। ਉਹ ਅੱਜ ਅਸੀਂ ਵੈਰੀਫਾਈ ਕੀਤਾ ਹੈਗਾ। ਉਹ ਲੜਕੇ ਦਾ ਨਾਂ ਹੈਗਾ ਰਣਜੀਤ ਸਿੰਘ, ਕਾਂਸਟੇਬਲ ਰਣਜੀਤ ਸਿੰਘ, ਮੋਗੇ ਡਿਸਟ੍ਰਿਕਟ 'ਚ ਪੋਸਟਡ ਆ ਉਹ। ਤਾਂ ਉਹਦਾ ਜਿਹੜਾ ਪਿੰਡ ਹੈਗਾ ਉਹ ਹੈਗਾ ਸਰਾਵਾਂ ਪਿੰਡ, ਜੈਤੋ ਸਬ ਡਿਵੀਜ਼ਨ 'ਚ ਪੈਂਦਾ, ਡਿਸਟ੍ਰਿਕਟ ਫਰੀਦਕੋਟ ਦੇ ਵਿੱਚ। ਇਹਦੇ ਬਾਰੇ ਹੁਣ ਜਿਹੜਾ ਕਾਂਸਟੇਬਲ ਬਾਰੇ ਉੱਥੋਂ ਮੋਗੇ ਤੋਂ ਪਤਾ ਕੀਤਾ, ਆਲਰੇਡੀ ਐਬਸੈਂਟ ਚੱਲ ਰਿਹਾ ਵਾ, ਜਿਹਨੂੰ ਹੁਣ ਅੱਜ ਇਹਦੇ ਪਿੰਡ ਤੋਂ ਰਾਉਂਡ ਅਪ ਕੀਤਾ ਵਾ। ਰਾਉਂਡ ਅਪ ਕਰਕੇ ਹੁਣ ਇਹਦਾ ਅਸੀਂ ਮੈਡੀਕਲ ਕਰਵਾਵਾਂਗੇ। ਮੈਡੀਕਲ ਕਰਨ ਤੋਂ ਬਾਅਦ ਜੋ ਵੀ ਰਿਜ਼ਲਟ ਆਊਗਾ ਡੋਪ ਦਾ, ਉਹ ਫਿਰ ਅਸੀਂ ਇਮੀਡੀਏਟ SSP Moga ਉੱਥੇ ਭੇਜ ਦੇਵਾਂਗੇ ਤੇ ਉਹ SSP Moga ਵੱਲੋਂ ਜਿਹੜਾ ਇਮੀਡੀਏਟ ਇਹਦੇ ਖਿਲਾਫ ਜਿਹੜੀ ਡਿਪਾਰਟਮੈਂਟ ਜਿਹੜਾ ਐਕਸ਼ਨ ਲਿਆ ਜਾ ਰਿਹਾ ਵਾ, ਇਹਨੂੰ ਇਮੀਡੀਏਟ ਜਿਹੜਾ ਹੈਗਾ ਡਿਸਮਿਸ ਕੀਤਾ ਜਾਊਗਾ।
ਜਿਸ ਤਰ੍ਹਾਂ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਪੰਜਾਬ ਦੀ, ਉਸ ਵਿੱਚ ਦਾਅਵਾ ਕੀਤਾ ਜਾਂਦਾ ਹੈ ਕਿ ਕਿਸੇ ਵੀ ਵਿਅਕਤੀ ਨੂੰ, ਭਾਵੇਂ ਕਿ ਉਹ ਮੁਲਾਜ਼ਮ ਹੋਵੇ ਜਾਂ ਕੋਈ ਸਰਕਾਰੀ EMPLOYEE ਹੋਵੇ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ।
ਦੇਖੋ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ ਪੰਜਾਬ ਦੇ ਵਿੱਚ, ਉਹਦਾ ਬਹੁਤ ਵਧੀਆ ਜਿਹੜਾ ਰਿਜ਼ਲਟ ਆਮ ਪਬਲਿਕ, ਆਮ ਲੋਕਾਂ ਤੋਂ ਜਿਹੜਾ ਉਹ ਮਿਲ ਰਿਹਾ ਉਹਦਾ, ਤੇ ਬਹੁਤ ਅੱਛਾ ਜਿਹੜਾ ਇਹ ਸਾਰੇ ਪੰਜਾਬ ਦੇ ਵਿੱਚ ਇੱਕ ਅੱਛੀ ਮੁਹਿੰਮ ਚੱਲ ਰਹੀ ਹੈਗੀ ਔਰ ਲੋਕ ਵੀ ਉਹਦਾ ਬਹੁਤ ਸਾਥ ਦੇ ਰਹੇ। ਔਰ ਇਸ ਦੌਰਾਨ ਜੇ ਕੋਈ ਵੀ ਮੁਲਾਜ਼ਮ, ਚਾਹੇ ਉਹ ਪੁਲਿਸ ਵਾਲਾ ਜਾਂ ਕਿਸੇ ਵੀ ਡਿਪਾਰਟਮੈਂਟ ਦਾ ਕੋਈ ਵੀ ਹੋਵੇ, ਤਾਂ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ। ਨਸ਼ਿਆਂ ਵਿਰੁੱਧ ਜਿਹੜਾ ਹੈਗਾ ਉਹ ਸਾਰਿਆਂ ਲਈ ਇੱਕੋ ਜਿਹਾ ਕਾਨੂੰਨ।